ਇਮਾਨਦਾਰ ਬੰਦਾ ਆਪਣਾ ਹਰ ਕੰਮ ਇਮਾਨਦਾਰੀ ਨਾਲ ਕਰਦਾ ਹੈ, ਸੱਚ ਬੋਲਣ ਤੋਂ ਨਹੀਂ ਡਰਦਾ ਏ। ਇਮਾਨਦਾਰ ਬੰਦਾ ਆਪਣਾ ਕੰਮ ਇਮਾਨਦਾਰੀ ਨਾਲ ਕਰਦਾ ਹੈ, ਸੱਚ ਬੋਲਣ ਤੋਂ ਨਹੀਂ ਡਰਦਾ, ਝੂਠ ਦਾ ਪੱਲਾ ਫੜਦਾ ਨਹੀਂ, ਜਣੇ ਖਣੇ ਨਾਲ ਲੜਦਾ ਨਹੀਂ। ਮਿੱਠਾ ਹਰ ਇੱਕ ਨਾਲ ਬੋਲਦਾ ਏ, ਘੱਟ ਕਦੇ ਨਹੀਂ ਤੋਲਦਾ ਏ। ਉੱਚੇ ਅਹੁਦੇ ਤੇ ਵੀ ਬੈਠਾ ਹੋਵੇ, ਹੰਕਾਰ ਉਹ ਕਦੇ ਕਰਦਾ ਨਹੀਂ। ਰਿਸ਼ਵਤ ਜਾਂ ਸਿਫਾਰਿਸ਼ ਤੇ ਤੇ ਕੰਮ ਕਦੇ ਕਰਦਾ ਨਹੀਂ, ਫੋਕੀਆਂ ਧਮਕੀਆਂ ਤੋਂ ਵੀ ਉਹ ਕਦੇ ਡਰਦਾ ਨਹੀਂ। ਇਮਾਨਦਾਰ ਬੰਦਾ ਹਰ ਕੰਮ ਆਪਣਾ ਇਮਾਨਦਾਰੀ ਨਾਲ ਕਰਦਾ ਏ ਤੇ ਸੱਚ ਬੋਲਣ ਤੋਂ ਕਦੇ ਨਹੀਂ ਡਰਦਾ। ਦੋਸਤੋ, ਜੇ ਸਾਡੀ ਵੀਡੀਓ ਪਸੰਦ ਆਉਂਦੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਲਾਈਕ ਕਰੋ, ਪੂਰੀ ਵੀਡੀਓ ਦੇਖਣ ਲਈ ਧੰਨਵਾਦ।